ਇਸ ਵੀਡੀਓ ਦੇ ਵਿੱਚ ਤੁਹਾਨੂੰ ਹੋਮ ਲੋਨ ਦੇ ਰਿਗਾਰਡਿੰਗ A to Z information ਮਿਲਣ ਵਾਲੀ ਹੈ। ਮੇਰੀ ਇੱਕ ਚੀਜ਼ ਦੀ ਗਾਰੰਟੀ ਹੈ ਵੀ ਇਹ ਵੀਡੀਓ ਤੁਸੀਂ ਬਿਲਕੁਲ ਐਂਡ ਤੱਕ ਦੇਖ ਲਓਗੇ ਨਾ, ਤੁਹਾਨੂੰ ਹੋਰ ਕੋਈ ਵੀਡੀਓ ਦੇਖਣ ਦੀ ਲੋੜ ਨਹੀਂ ਪੈਣੀ। ਤੇ ਹਾਂ, ਇਸ ਵੀਡੀਓ ਦੇ ਐਂਡ ਦੇ ਵਿੱਚ ਤੁਹਾਡੇ ਲਈ ਇੱਕ ਘੈਂਟ ਜਿਹਾ ਸਰਪ੍ਰਾਈਜ਼ ਵੀ ਹੈ। ਚਲੋ ਫਿਰ ਸਭ ਤੋਂ ਪਹਿਲਾਂ ਇਹ ਸਮਝ ਲੈਂਦੇ ਹਾਂ ਵੀ ਹੋਮ ਲੋਨ ਦਾ ਮਤਲਬ ਕੀ ਹੁੰਦਾ ਹੈ। ਤਾਂ ਹੋਮ ਲੋਨ ਦਾ ਸਿੰਪਲ ਜਿਹਾ ਮਤਲਬ ਹੈ ਵੀ ਉਹ ਲੋਨ ਜਿਹੜਾ ਤੁਸੀਂ ਆਪਣੀ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੇ ਲਈ ਲੈ ਰਹੇ ਹੋ। ਹੁਣ ਇੱਥੇ ਕੀਵਰਡ ਰੈਜ਼ੀਡੈਂਸ਼ੀਅਲ ਯੂਜ਼ ਕੀਤਾ ਹੈ। ਜੇਕਰ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਦੇ ਲਈ ਲੋਨ ਲੈ ਰਹੇ ਹੋ, ਤਾਂ ਉਹ ਹੋਮ ਲੋਨ ਦੇ ਅੰਡਰ ਨਹੀਂ ਆਏਗਾ। ਹੁਣ ਰੈਜ਼ੀਡੈਂਸ਼ੀਅਲ ਦੇ ਵਿੱਚ ਵੀ ਅਲੱਗ-ਅਲੱਗ ਕੇਸਿਸ ਹੋ ਸਕਦੇ ਆ। ਕੁਝ ਲੋਕ ਹੁੰਦੇ ਆ ਜਿਹੜੇ ਕਿਸੇ ਅਪਾਰਟਮੈਂਟ ਦੇ ਵਿੱਚ ਕੋਈ ਫਲੈਟ ਖਰੀਦਦੇ ਆ, ਕੁਝ ਲੋਕ ਉਹ ਹੁੰਦੇ ਆ ਜਿਹੜੇ ਬਣਿਆ ਬਣਾਇਆ ਘਰ ਲੈਂਦੇ ਆ, ਤੇ ਕੁਝ ਲੋਕ ਉਹ ਜਿਹੜੇ ਜ਼ਮੀਨ ਖਰੀਦਦੇ ਆ ਤੇ ਉਹਦੇ ਵਿੱਚ ਆਪਣੀ ਖੁਦ ਕੰਸਟਰਕਸ਼ਨ ਕਰਵਾਉਂਦੇ ਆ। ਬ੍ਰੌਡਲੀ ਇਹ ਤਿੰਨੋਂ ਕੈਟਾਗਰੀਜ਼ ਹੀ ਹੋਮ ਲੋਨ ਦੇ ਅੰਡਰ ਆਉਂਦੀਆਂ ਨੇ, ਬਸ ਇਹਨਾਂ ਦੇ ਵਿੱਚ ਇੱਕ ਮਾਈਨਰ ਜਿਹਾ ਡਿਫਰੈਂਸ ਹੈ। ਹੁਣ ਇਹਦੇ ਵਿੱਚ ਜਿਹੜੀਆਂ ਪਹਿਲੀਆਂ ਦੋ ਕੈਟਾਗਰੀਜ਼ ਨੇ, ਜਿਹਦੇ ਵਿੱਚ ਤੁਸੀਂ ਕੋਈ ਫਲੈਟ ਲੈਂਦੇ ਹੋ ਜਾਂ ਫਿਰ ਕੋਈ ਬਣਿਆ ਬਣਾਇਆ ਘਰ ਲੈਂਦੇ ਹੋ, ਤਾਂ ਉਹਨੂੰ ਹੋਮ ਲੋਨ ਬੋਲਿਆ ਜਾਂਦਾ ਹੈ। ਜਿਹੜਾ ਤੀਜਾ ਕੇਸ ਹੈ, ਜਿਹਦੇ ਵਿੱਚ ਜ਼ਮੀਨ ਲੈ ਕੇ ਤੁਸੀਂ ਖੁਦ ਕੰਸਟਰਕਸ਼ਨ ਕਰਵਾਉਂਦੇ ਹੋ, ਤਾਂ ਉਹਨੂੰ ਕੰਸਟਰਕਸ਼ਨ ਲੋਨ ਕਿਹਾ ਜਾਂਦਾ ਹੈ। ਬਸ ਨੇਮਿੰਗ ਦੇ ਵਿੱਚ ਫਰਕ ਹੈ, ਬਾਕੀ ਕੋਈ ਬਹੁਤਾ ਫਰਕ ਨਹੀਂ ਹੈ। ਤੇ ਜਿਹੜਾ ਕੰਸਟਰਕਸ਼ਨ ਲੋਨ ਹੈ, ਉਹਦੇ ਵਿੱਚ ਬੈਂਕ ਤੁਹਾਨੂੰ ਇਕੱਠੇ ਪੈਸੇ ਨਹੀਂ ਦਿੰਦਾ। ਜਿਵੇਂ ਜਿਵੇਂ ਕੰਸਟਰਕਸ਼ਨ ਪ੍ਰੋਗਰੈਸ ਕਰਦੀ ਹੈ, ਉਸੇ ਤਰੀਕੇ ਨਾਲ ਤੁਹਾਨੂੰ ਸਟੇਜਸ ਦੇ ਵਿੱਚ ਪੈਸਾ ਮਿਲਦਾ ਹੈ। ਤਾਂ ਚਲੋ ਫਿਰ ਘਰ ਖਰੀਦਣ ਤੋਂ ਲੈ ਕੇ ਲੋਨ ਤੱਕ ਦਾ ਪ੍ਰੋਸੈਸ ਸਮਝ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਕਾਫੀ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ। ਹੁਣ ਇੱਥੇ ਸਭ ਤੋਂ ਪਹਿਲਾਂ ਡਾਊਟ ਇਹ ਹੁੰਦਾ ਵੀ ਜਿਹੜਾ ਹੋਮ ਲੋਨ ਹੈ, ਉਹ ਘਰ ਜਾਂ ਫਿਰ ਕੋਈ ਫਲੈਟ ਖਰੀਦਣ ਲਈ ਹੀ ਮਿਲਦਾ ਹੈ ਜਾਂ ਫਿਰ ਆਪਣੀ ਜ਼ਮੀਨ ਤੇ ਕੰਸਟਰਕਸ਼ਨ ਦੇ ਲਈ ਵੀ ਮਿਲ ਜਾਂਦਾ ਹੈ। ਇੱਥੇ ਮੈਂ ਤੁਹਾਨੂੰ ਦੱਸਦਾ ਵੀ ਸਭ ਤੋਂ ਪਹਿਲਾਂ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਇੱਕ ਘਰ ਪਸੰਦ ਕਰੋਗੇ, ਤਾਂ ਫਿਰ ਤੁਸੀਂ ਇੱਕ ਬੈਂਕ ਨੂੰ ਅਪਰੋਚ ਕਰੋਗੇ ਵੀ ਮੈਂ ਇੱਕ ਘਰ ਖਰੀਦ ਰਿਹਾ ਤੇ ਮੈਨੂੰ ਉਹਦੇ ਲਈ ਲੋਨ ਚਾਹੀਦਾ। ਧਿਆਨ ਰਹੇ, ਹਜੇ ਤੱਕ ਤੁਸੀਂ ਆਪਣਾ ਕੋਈ ਘਰ ਫਾਈਨਲ ਨਹੀਂ ਕੀਤਾ ਤੇ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ। ਬੈਂਕ ਤੁਹਾਨੂੰ ਕਮਿਊਨੀਕੇਟ ਕਰ ਦੇਗਾ ਵੀ ਜੇਕਰ ਤੁਹਾਡਾ ਘਰ ਇੱਕ ਕਰੋੜ ਦਾ ਹੈ, ਤਾਂ ਤੁਹਾਨੂੰ ਉਹਦਾ ਅੱਸੀ ਤੋਂ ਪਚਾਸੀ ਪਰਸੈਂਟ ਤੱਕ ਦਾ ਲੋਨ ਦੇ ਦੇਣਗੇ। ਪਰ ਇੱਥੇ ਧਿਆਨ ਰਹੇ ਵੀ ਫਿਰ ਉਹਦੇ ਲਈ ਤੁਹਾਡਾ ਕ੍ਰੈਡਿਟ ਸਕੋਰ ਤੇ ਤੁਹਾਡੀ ਇਨਕਮ ਵੀ ਉੱਦਾਂ ਦੀ ਹੋਣੀ ਚਾਹੀਦੀ ਹੈ, ਨਹੀਂ ਤਾਂ ਬੈਂਕ ਤੁਹਾਨੂੰ ਸਿੱਧਾ ਹੀ ਮਨਾ ਕਰ ਦੇਗਾ। ਹੁਣ ਇੱਥੇ ਬੈਂਕ ਤੁਹਾਨੂੰ ਇੱਕ ਸੈਂਕਸ਼ਨ ਲੈਟਰ ਦੇ ਦੇਗਾ ਤੇ ਉਹ ਸੈਂਕਸ਼ਨ ਲੈਟਰ ਨੂੰ ਲੈ ਕੇ ਤੁਸੀਂ ਪ੍ਰਾਪਰਟੀ ਫਾਈਨਲ ਕਰ ਦੋਗੇ ਤੇ ਬਿਲਡਰ ਜਾਂ ਬ੍ਰੋਕਰ ਨੂੰ ਟੋਕਨ ਮਨੀ ਦੇ ਦੋਗੇ, ਤੇ ਅਸਲ ਦੇ ਵਿੱਚ ਇੱਥੋਂ ਤੁਹਾਡੇ ਸੇਲ ਦਾ ਪ੍ਰੋਸੈਸ ਸ਼ੁਰੂ ਹੋ ਜਾਏਗਾ। ਤੇ ਇਸ ਤੋਂ ਬਾਅਦ ਬੈਂਕ ਆਪਣੀ ਇੱਕ ਏਜੰਸੀ ਨੂੰ ਹਾਇਰ ਕਰੇਗਾ ਤੁਹਾਡੇ ਘਰ ਦੀ ਵੈਲਿਊਏਸ਼ਨ ਕਰਨ ਦੇ ਲਈ। ਹੁਣ ਟੋਕਨ ਦੇਣ ਦੇ ਇੱਕ ਤੋਂ ਦੋ ਵੀਕ ਦੇ ਬਾਅਦ ਬਿਆਨਾ ਜਾਂ ਫਿਰ ਐਡਵਾਂਸ ਪੈਸਾ ਦੇਣਾ ਹੁੰਦਾ ਹੈ, ਜੋ ਕਿ ਘਰ ਦੀ ਓਵਰਆਲ ਵੈਲਿਊ ਦਾ ਵੀਹ ਤੋਂ ਪੱਚੀ ਪਰਸੈਂਟ ਹੁੰਦਾ। ਫੋਰ ਐਗਜ਼ਾਮਪਲ, ਜੇਕਰ ਤੁਹਾਡਾ ਘਰ ਇੱਕ ਕਰੋੜ ਦਾ, ਤਾਂ ਤੁਸੀਂ ਜਿਹੜੇ ਪੱਚੀ ਲੱਖ ਰੁਪਏ ਉਹ ਇੱਕ ਤੋਂ ਦੋ ਵੀਕ ਦੇ ਬਾਅਦ ਦੇਣੇ ਆ। ਬਿਆਨੇ ਦੇ ਨਾਲ ਨਾਲ ਤੁਹਾਡੇ ਘਰ ਦਾ ਐਗਰੀਮੈਂਟ ਟੂ ਸੈਲ ਵੀ ਬਣੇਗਾ। ਹੁਣ ਇੱਥੇ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਇਹ ਜਿਹੜਾ ਐਗਰੀਮੈਂਟ ਹੈ, ਇਹ ਚਾਰ ਹਜ਼ਾਰ ਦੇ ਸਟੈਂਪ ਪੇਪਰ ਤੇ ਬਣਿਆ ਹੋਣਾ ਚਾਹੀਦਾ। ਉਸ ਤੋਂ ਬਿਨਾਂ ਕੋਰਟ ਆਫ ਲਾਜ਼ ਦੇ ਵਿੱਚ ਇਹ ਵੈਲਿਡ ਨਹੀਂ ਹੋਏਗਾ। ਹੁਣ ਵੈਸੇ ਤਾਂ ਇਹ ਜਿਹੜਾ ਬਿਆਨੇ ਵਾਲਾ ਪ੍ਰੋਸੈਸ ਹੈ, ਇਹ ਰੇਰਾ ਦੇ ਲਾਜ਼ ਦੇ ਹਿਸਾਬ ਨਾਲ ਲੀਗਲ ਨਹੀਂ ਹੈ, ਬਟ ਰਿਐਲਿਟੀ ਇਹੀ ਹੈ ਕਿ ਨੱਬੇ ਪਰਸੈਂਟ ਪ੍ਰਾਪਰਟੀਜ਼ ਇਸੇ ਤਰੀਕੇ ਨਾਲ ਹੀ ਵਿਕਦੀਆਂ ਨੇ। ਹੁਣ ਇਹ ਜਿਹੜਾ ਪੱਚੀ ਲੱਖ ਹੈ, ਇਹਦੇ ਵਿੱਚ ਪਾਰਸ਼ਲੀ ਤੁਹਾਨੂੰ ਬੈਂਕ ਤੋਂ ਲੋਨ ਮਿਲ ਜਾਏਗਾ ਤੇ ਪਾਰਸ਼ਲੀ ਤੁਹਾਨੂੰ ਆਪਣੀ ਜੇਬ ਚੋਂ ਪੇ ਕਰਨਾ ਪਏਗਾ। ਤੇ ਇਸ ਬਿਆਨੇ ਦੇ ਦੋ ਤੋਂ ਤਿੰਨ ਹਫ਼ਤੇ ਬਾਅਦ ਰਜਿਸਟ੍ਰੇਸ਼ਨ ਦੀ ਡੇਟ ਰੱਖੀ ਜਾਏਗੀ ਤੇ ਇਹ ਉਹ ਟਾਈਮ ਹੋਏਗਾ ਜਿਹਦੇ ਵਿੱਚ ਤੁਸੀਂ ਆਪਣੇ ਬਾਕੀ ਦਾ ਪੈਸਾ ਅਰੇਂਜ ਕਰਨਾ ਹੈ। ਜੇਕਰ ਤੁਸੀਂ ਉਸ ਡੇਟ ਤੱਕ ਆਪਣੇ ਬਾਕੀ ਦੇ ਪੈਸੇ ਅਰੇਂਜ ਨਹੀਂ ਕਰ ਪਾਏ, ਤਾਂ ਜਿਹੜਾ ਬਿਆਨੇ ਵਾਲਾ ਪੱਚੀ ਲੱਖ ਰੁਪਇਆ ਉਹ ਤੁਹਾਨੂੰ ਵਾਪਸ ਨਹੀਂ ਹੋਏਗਾ। ਤੇ ਇਹ ਸਾਰੀਆਂ ਚੀਜ਼ਾਂ ਐਗਰੀਮੈਂਟ ਟੂ ਸੇਲ ਦੇ ਵਿੱਚ ਕਲੀਅਰਲੀ ਮੈਂਸ਼ਨ ਹੁੰਦੀਆਂ ਨੇ। ਹੁਣ ਇਸ ਟਾਈਮ ਲਿਮਿਟ ਦੇ ਵਿੱਚ ਬੈਂਕ ਵੀ ਆਪਣਾ ਸਾਰਾ ਡਿਊ ਡਿਲੀਜੈਂਸ ਕਰ ਲੈਂਦਾ, ਟਾਈਟਲ ਸਰਚ, ਵੈਰੀਫਿਕੇਸ਼ਨ, ਵੈਲਿਊਏਸ਼ਨ ਸਾਰੀਆਂ ਚੀਜ਼ਾਂ ਕਰ ਲੈਂਦਾ ਤੇ ਤੁਹਾਨੂੰ ਇਹਦੀ ਡਿਟੇਲ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪੈਂਦੀ।
ਰਜਿਸਟਰੀ ਵਾਲੇ ਦਿਨ ਜਿਹੜਾ ਮੈਜੋਰਟੀ ਪੈਸਾ ਹੁੰਦਾ, ਉਹ ਬੈਂਕ ਵੱਲੋਂ ਹੀ ਆਉਂਦਾ ਹੈ। ਇਨਫੈਕਟ ਰਜਿਸਟ੍ਰੇਸ਼ਨ ਵਾਲੇ ਦਿਨ ਬੈਂਕ ਦਾ ਇੱਕ ਰਿਪਰੈਜ਼ੈਂਟੇਟਿਵ ਆਉਂਦਾ ਚੈੱਕ ਲੈ ਕੇ, ਤੇ ਜਦੋਂ ਰਜਿਸਟ੍ਰੇਸ਼ਨ ਹੋ ਜਾਂਦੀ ਹੈ ਤਾਂ ਉਹ ਰਜਿਸਟਰਡ ਸੇਲ ਡੀਡ ਲੈ ਕੇ ਵਾਪਸ ਚਲਾ ਜਾਂਦਾ ਹੈ। ਇਹ ਰਜਿਸਟਰਡ ਸੇਲ ਡੀਡ ਬੈਂਕ ਦੇ ਕਬਜ਼ੇ 'ਚ ਰਹਿੰਦੀ ਹੈ ਉਦੋਂ ਤੱਕ ਜਦੋਂ ਤੱਕ ਤੁਸੀਂ ਆਪਣਾ ਲੋਨ ਪ੍ਰੋਪਰਲੀ ਕਲੀਅਰ ਨਹੀਂ ਕਰ ਦਿੰਦੇ। ਹੁਣ ਉਹ ਰਜਿਸਟਰਡ ਸੇਲ ਡੀਡ ਦੇ ਨਾਲ ਤੁਹਾਡੀ ਪ੍ਰਾਪਰਟੀ ਮਾਰਗੇਜ ਹੋ ਜਾਂਦੀ ਹੈ, ਮਤਲਬ ਕਿ ਇਫੈਕਟਿਵਲੀ ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹ ਬੈਂਕ ਦੀ ਕਸਟਡੀ ਦੇ ਵਿੱਚ ਚਲੀ ਜਾਂਦੀ ਹੈ। ਸੋ ਬ੍ਰੌਡਲੀ ਘਰ ਦੇਖਣ ਤੋਂ ਲੈ ਕੇ ਲੋਨ ਲੈਣ ਤੱਕ ਦਾ ਤੁਹਾਨੂੰ ਇਹ ਪ੍ਰੋਸੈਸ ਤਾਂ ਸਮਝ ਆ ਗਿਆ। ਹੁਣ ਇਸ ਪੂਰੇ ਪ੍ਰੋਸੈਸ ਨੂੰ ਹੋਮ ਲੋਨ ਦੇ ਐਂਗਲ ਤੋਂ ਨਾ ਥੋੜਾ ਬਰੀਕੀ ਨਾਲ ਸਮਝ ਲੈਂਦੇ ਆ। ਹੁਣ ਇੱਥੇ ਤੁਹਾਨੂੰ ਇਹ ਤਾਂ ਦੱਸਤਾ ਵੀ ਬੈਂਕ ਤੁਹਾਨੂੰ ਜਿਹੜਾ ਲੋਨ ਦਿੰਦਾ ਹੈ, ਉਹ ਮਾਰਕੀਟ ਪ੍ਰਾਈਸ ਦਾ ਅੱਸੀ ਤੋਂ ਪਚਾਸੀ ਪਰਸੈਂਟ ਤੱਕ ਲੋਨ ਦੇ ਦਿੰਦਾ ਹੈ। ਬਟ ਇਹ ਜਿਹੜਾ ਹੋਮ ਲੋਨ ਹੁੰਦਾ ਹੈ, ਇਹ ਡਿਪੈਂਡ ਕਰਦਾ ਹੈ ਤਿੰਨ ਮੇਜਰ ਫੈਕਟਰਸ ਤੇ। ਪਹਿਲਾ ਫੈਕਟਰ ਹੈ ਤੁਹਾਡੀ ਐਨੂਅਲ ਇਨਕਮ। ਮੋਟਾ-ਮੋਟਾ ਤੁਹਾਡੀ ਐਨੂਅਲ ਇਨਕਮ ਦਾ ਪੰਜ ਗੁਣਾ ਤੱਕ ਦਾ ਹੋਮ ਲੋਨ ਤੁਹਾਨੂੰ ਈਜ਼ੀਲੀ ਮਿਲ ਜਾਂਦਾ। ਫੋਰ ਐਗਜ਼ਾਮਪਲ, ਜੇਕਰ ਤੁਹਾਡਾ ਦਸ ਲੱਖ ਦਾ ਐਨੂਅਲ ਪੈਕੇਜ ਆ ਤਾਂ ਤੁਹਾਨੂੰ ਪੰਜਾਹ ਲੱਖ ਦਾ ਹੋਮ ਲੋਨ ਈਜ਼ੀਲੀ ਮਿਲ ਜਾਏਗਾ। ਜੇਕਰ ਇਸ ਤੋਂ ਵੱਧ ਲੋਨ ਚਾਹੀਦਾ ਤਾਂ ਤੁਸੀਂ ਆਪਣੇ ਸਪਾਊਸ ਨੂੰ ਕੋ ਐਪਲੀਕੈਂਟ ਬਣਾ ਸਕਦੇ ਹੋ। ਇਹਦੇ ਨਾਲ ਤੁਹਾਡੀ ਲੋਨ ਅਮਾਉਂਟ ਦੀ ਐਲੀਜੀਬਿਲਟੀ ਵੀ ਵੱਧ ਜਾਏਗੀ, ਪਲੱਸ ਤੁਹਾਨੂੰ ਕਾਫੀ ਸਾਰੇ ਟੈਕਸ ਬੈਨੀਫਿਟ ਵੀ ਮਿਲ ਜਾਣਗੇ, ਤੇ ਉਹਦੇ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਬਾਅਦ ਚ ਦੱਸਦਾ। ਦੂਸਰਾ ਫੈਕਟਰ ਹੈ ਕ੍ਰੈਡਿਟ ਸਕੋਰ। ਹੁਣ ਇਹ ਚੀਜ਼ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ ਵੀ ਤੁਹਾਡਾ ਜਿਹੜਾ ਸਿਬਲ ਸਕੋਰ ਹੈ ਉਹ ਘੱਟੋ ਘੱਟ ਸਾਢੇ ਸੱਤ ਸੌ ਹੋਣਾ ਚਾਹੀਦਾ, ਤੇ ਜੇਕਰ ਅੱਠ ਸੌ ਤੋਂ ਉੱਪਰ ਹੈ ਫਿਰ ਤਾਂ ਤੁਹਾਨੂੰ ਬੈਸਟ ਆਫਰਸ ਮਿਲਣਗੇ। ਤੀਸਰਾ ਫੈਕਟਰ ਹੈ ਲੋਨ ਅਮਾਉਂਟ। ਹੁਣ ਕੁਝ ਬੈਂਕਾਂ ਦੇ ਵਿੱਚ ਹੋਮ ਲੋਨ ਦੇ ਨਾ ਸਲੈਬਸ ਬਣੇ ਹੁੰਦੇ ਆ, ਮਤਲਬ ਕਿ ਜੇਕਰ ਤੁਸੀਂ ਤੀਹ ਲੱਖ ਤੱਕ ਦਾ ਲੋਨ ਲੈਣਾ ਤਾਂ ਪ੍ਰਾਪਰਟੀ ਦੀ ਵੈਲਿਊ ਦਾ ਨੱਬੇ ਪਰਸੈਂਟ ਤੱਕ ਦਾ ਤੁਹਾਨੂੰ ਲੋਨ ਮਿਲ ਜਾਏਗਾ। ਜੇਕਰ ਤੀਹ ਤੋਂ ਪਚੱਤਰ ਲੱਖ ਲੈਣਾ ਤਾਂ ਤੁਹਾਨੂੰ ਅੱਸੀ ਤੋਂ ਪਚਾਸੀ ਪਰਸੈਂਟ ਤੱਕ ਲੋਨ ਮਿਲ ਜਾਏਗਾ। ਤੇ ਇਹ ਚੀਜ਼ਾਂ ਤੁਹਾਨੂੰ ਬੈਂਕ ਦੇ ਵਿੱਚ ਜਾ ਕੇ ਚੈੱਕ ਕਰਨੀਆਂ ਪੈਣਗੀਆਂ। ਹੁਣ ਗੱਲ ਕਰਦੇ ਹਾਂ ਇੰਟਰਸਟ ਰੇਟ ਦੀ, ਤਾਂ ਬੈਂਕ ਤੁਹਾਨੂੰ ਦੋ ਤਰੀਕੇ ਦੇ ਆਫਰ ਦੇਗਾ, ਫਿਕਸ ਤੇ floating interest rate. Fixed interest rate ਦਾ ਮਤਲਬ ਹੁੰਦਾ ਜਿਹਦੇ ਵਿੱਚ ਤੁਹਾਡਾ ਵਿਆਜ ਫਿਕਸ ਰਹੇਗਾ ਕੁਝ ਟਾਈਮ ਦੇ ਲਈ, ਤੇ ਫਲੋਟਿੰਗ ਦਾ ਮਤਲਬ ਹੁੰਦਾ ਵੀ ਜਿਵੇਂ ਜਿਵੇਂ ਆਰ ਬੀ ਆਈ ਦਾ ਰੈਪੋ ਰੇਟ ਉੱਪਰ ਨੀਚੇ ਹੋਏਗਾ, ਉਸੇ ਤਰੀਕੇ ਨਾਲ ਤੁਹਾਡੇ ਲੋਨ ਦਾ ਵਿਆਜ ਉੱਪਰ ਨੀਚੇ ਹੋਏਗਾ। ਹੁਣ ਨੱਬੇ ਪਰਸੈਂਟ ਕੇਸਸ ਦੇ ਵਿੱਚ ਮੈਂ ਤੁਹਾਨੂੰ ਫਲੋਟਿੰਗ ਇੰਟਰਸਟ ਰੇਟ ਹੀ ਰੈਕਮੈਂਡ ਕਰੂੰਗਾ, ਕਿਉਂਕਿ ਮੇਰੀ ਅਸੈਸਮੈਂਟ ਦੇ ਹਿਸਾਬ ਨਾਲ ਇਸ ਟਾਈਮ ਤੇ ਜੋ ਰੈਪੋ ਰੇਟ ਆ ਉਹ ਕਾਫੀ ਹਾਈ ਚੱਲ ਰਿਹਾ ਤੇ ਫਿਊਚਰ ਦੇ ਵਿੱਚ ਇਹਨਾਂ ਦੇ ਘੱਟ ਹੋਣ ਦੀ ਜੋ ਪ੍ਰੋਬੇਬਿਲਿਟੀ ਉਹ ਕਾਫੀ ਹਾਈ ਹੈ। ਸੋ ਜਿਵੇਂ ਇਹ ਰੈਪੋ ਰੇਟ ਘਟਣਗੇ, ਉਸੇ ਤਰੀਕੇ ਨਾਲ ਤੁਹਾਡਾ ਵਿਆਜ ਵੀ ਘਟੇਗਾ। ਹੁਣ ਇੰਟਰਸਟ ਰੇਟ ਦੇ ਨਾਲ ਨਾਲ ਬੈਂਕ ਤੁਹਾਨੂੰ ਕੁਝ ਹੋਰ ਚਾਰਜੇਸ ਲਾਉਣ ਦੀ ਵੀ ਕੋਸ਼ਿਸ਼ ਕਰਦਾ ਹੈ, ਜਿਹਦੇ ਵਿੱਚ processing fees, legal fees, due diligence, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਚਿਪਕਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਬਟ ਇਹ ਸਾਰੇ ਚਾਰਜੇਸ ਨੈਗੋਸ਼ੀਏਬਲ ਹੈ ਤੇ ਇੱਕ ਆਈਡੀਅਲ ਸਿਨੈਰੀਓ ਦੇ ਵਿੱਚ ਇਹ ਸਾਰੇ ਚਾਰਜੇਸ ਤੁਸੀਂ ਜ਼ੀਰੋ ਵੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਨਾਲ ਬੈਂਕ ਤੁਹਾਨੂੰ ਟਰਮ ਇੰਸ਼ੋਰੈਂਸ ਕਰਵਾਉਣ ਦੀ ਵੀ ਪੂਰੀ ਕੋਸ਼ਿਸ਼ ਕਰਨਗੇ, ਤਾਂ ਕਿ ਕੱਲ ਨੂੰ ਜੇਕਰ ਤੁਹਾਨੂੰ ਕੁਝ ਹੁੰਦਾ ਤਾਂ ਉਹਨਾਂ ਦਾ ਲੋਨ ਵਾਪਸ ਆ ਸਕੇ। ਪਰ ਜੇਕਰ ਤੁਹਾਡੇ ਕੋਲ ਆਲਰੇਡੀ ਕੋਈ ਟਰਮ ਇੰਸ਼ੋਰੈਂਸ ਹੈ ਤਾਂ ਤੁਹਾਨੂੰ ਇਹ ਕਰਵਾਉਣ ਦੀ ਜ਼ਰੂਰਤ ਨਹੀਂ ਹੈ, ਜੇਕਰ ਨਹੀਂ ਹੈ ਤਾਂ ਕਰਵਾਉਣਾ ਹੀ ਪਏਗਾ। ਤੇ ਹੁਣ ਲਾਸਟ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇਹ ਲੋਨ ਹੈ ਤੁਹਾਨੂੰ ਜੁਆਇੰਟ ਲੈਣਾ ਚਾਹੀਦਾ ਜਾਂ ਸਿੰਗਲ। ਤਾਂ ਦੇਖੋ, ਜਿਸ ਤਰੀਕੇ ਨਾਲ ਪ੍ਰਾਪਰਟੀ ਦੀ ਰਜਿਸਟ੍ਰੇਸ਼ਨ ਹੋਏਗੀ ਉਸੇ ਤਰੀਕੇ ਨਾਲ ਲੋਨ ਵੀ ਮਿਲੇਗਾ, ਪਰ ਜੁਆਇੰਟ ਲੋਨ ਲੈਣ ਦੇ ਕੁਝ ਫਾਇਦੇ ਹੈ, ਜਿਹਦੇ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ ਕਿ ਪ੍ਰਾਪਰਟੀ ਦੀ ਰਜਿਸਟ੍ਰੇਸ਼ਨ ਤੇ ਤੁਹਾਨੂੰ ਇੱਕ ਤੋਂ ਦੋ ਪਰਸੈਂਟ ਦਾ ਫਾਇਦਾ ਮਿਲੇਗਾ, ਤੇ ਜੇਕਰ ਤੁਹਾਡੀ ਇੱਕ ਕਰੋੜ ਦੀ ਪ੍ਰਾਪਰਟੀ ਹੈ ਤਾਂ ਇੱਕ ਲੱਖ ਦਾ ਤਾਂ ਫਾਇਦਾ ਇੱਥੇ ਹੀ ਹੋ ਗਿਆ। ਤੇ ਦੂਜਾ ਫਾਇਦਾ ਇਹ ਹੈ ਕਿ ਜੇਕਰ ਤੁਸੀਂ ਦੋਨੋਂ ਵਰਕਿੰਗ ਹੋ ਤਾਂ ਤੁਸੀਂ ਦੋਨੋਂ ਟੈਕਸ ਬੈਨੀਫਿਟ ਅਵੇਲ ਕਰ ਸਕਦੇ ਹੋ। ਤੁਹਾਨੂੰ ਸੈਕਸ਼ਨ ਅੱਸੀ ਸੀ ਦੇ ਵਿੱਚ ਡੇਢ ਲੱਖ ਤੱਕ ਦਾ ਪ੍ਰਿੰਸੀਪਲ ਅਮਾਉਂਟ ਤੇ ਤੇ ਸੈਕਸ਼ਨ ਚੌਵੀ ਬੀ ਦੇ ਵਿੱਚ ਦੋ ਲੱਖ ਤੱਕ ਦਾ ਇੰਟਰਸਟ ਅਮਾਉਂਟ ਤੇ ਬੈਨੀਫਿਟ ਮਿਲ ਸਕਦਾ ਹੈ। ਮਤਲਬ ਕਿ ਓਵਰਆਲ ਤੁਸੀਂ ਸਾਢੇ ਤਿੰਨ ਲੱਖ ਤੱਕ ਦੀ ਡਿਡਕਸ਼ਨ ਲੈ ਸਕਦੇ ਹੋ ਪਰ ਪਰਸਨ, ਤੇ ਜੇਕਰ ਤੁਸੀਂ ਦੋਨੋਂ ਵਰਕਿੰਗ ਹੋ ਤਾਂ ਤੁਸੀਂ ਟੋਟਲ ਸੱਤ ਲੱਖ ਤੱਕ ਦੇ ਟੈਕਸ ਬੈਨੀਫਿਟ ਲੈ ਸਕਦੇ ਹੋ, ਤੇ ਦਸ ਪਰਸੈਂਟ ਦੀ ਟੈਕਸ ਸਲੈਬ ਦੇ ਹਿਸਾਬ ਨਾਲ ਤੁਹਾਡਾ ਸੱਤਰ ਹਜ਼ਾਰ ਰੁਪਏ ਪਰ ਈਅਰ ਦੇ ਹਿਸਾਬ ਨਾਲ ਬੈਨੀਫਿਟ ਹੋ ਗਿਆ। ਹੁਣ ਇਸ ਗੱਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਣਦਾ, ਬਾਕੀ ਤੁਹਾਡੀ ਮਰਜ਼ੀ ਆ ਬਾਈ।
ਹੁਣ ਲਾਸਟ ਦੇ ਵਿੱਚ ਆਪਾਂ ਇਹ ਦੇਖ ਲੈਂਦੇ ਹਾਂ ਵੀ ਕਿਹੜਾ ਬੈਂਕ ਵਧੀਆ ਰਹੇਗਾ ਹੋਮ ਲੋਨ ਦੇ ਲਈ। ਤੇ ਸੱਚ ਦੱਸਾਂ ਤਾਂ ਇਹਦਾ ਜਵਾਬ ਤੁਹਾਨੂੰ ਇੰਟਰਨੈਟ ਤੇ ਕਿਤੇ ਵੀ ਨਹੀਂ ਮਿਲੇਗਾ। ਈਵਨ ਕਿ ਜਿਹੜੀਆਂ ਵੈਬਸਾਈਟ ਨੇ ਆਹ ਬੈਂਕ ਬਾਜ਼ਾਰ, ਪੈਸਾ ਬਾਜ਼ਾਰ, ਇਹ ਵੀ ਤੁਹਾਨੂੰ ਰੈਂਡਮ ਆਨਸਰਸ ਹੀ ਦੇਣਗੀਆਂ। ਇਸ ਚੀਜ਼ ਦਾ ਸਭ ਤੋਂ ਬੈਸਟ ਸੋਰਸ ਹੈ ਵੀ ਰੀਸੈਂਟਲੀ ਕਿਸੇ ਨੇ ਹੋਮ ਲੋਨ ਲਿਆ ਹੋਵੇ, ਉਹੀ ਬੰਦਾ ਤੁਹਾਨੂੰ ਦੱਸ ਸਕਦਾ ਵੀ ਉਹਨੇ ਕਿਹੜੇ ਬੈਂਕ ਤੋਂ ਕਿੰਨੇ ਰੇਟ ਤੇ ਲੋਨ ਲਿਆ। ਹੁਣ bekifaayati ਕਮਿਊਨਿਟੀ ਤੇ ਇਹ ਸਵਾਲ ਡਿਸਕਸ ਹੋਇਆ ਸੀ। ਇਹ ਡਿਸਕਸ਼ਨ ਤੁਸੀਂ ਦੇਖ ਸਕਦੇ ਹੋ। ਇੱਥੇ ਲੋਕਾਂ ਨੇ ਆਪਣੇ ਅਲੱਗ-ਅਲੱਗ ਐਕਸਪੀਰੀਅੰਸ ਸ਼ੇਅਰ ਕੀਤੇ ਸੀ ਤੇ ਇਸ ਡਿਸਕਸ਼ਨ ਦਾ ਰਿਜ਼ਲਟ ਮੈਂ ਤੁਹਾਨੂੰ ਦੱਸ ਦਿੰਦਾ। ਜੇਕਰ ਤੁਸੀਂ ਕੋਈ ਗਵਰਨਮੈਂਟ EMPLOYEE ਹੋ ਤਾਂ P N B ਤੁਹਾਡੇ ਲਈ ਬੈਸਟ ਬੈਂਕ ਹੈ, ਜਿੱਥੇ ਤੁਹਾਨੂੰ ਅੱਠ ਪੁਆਇੰਟ ਇੱਕ ਪੰਜ ਪਰਸੈਂਟ ਦੇ ਹਿਸਾਬ ਦੇ ਨਾਲ ਲੋਨ ਮਿਲ ਜਾਏਗਾ। ਤੇ ਜੇਕਰ ਤੁਸੀਂ ਕਾਰਪੋਰੇਟ EMPLOYEE ਹੋ ਤਾਂ ਤੁਹਾਡੇ ਲਈ ਕੋਟਕ, I C I C I ਤੇ H D F C bank ਵਧੀਆ ਰਹਿਣਗੇ, ਜਿੱਥੇ ਕਿ ਤੁਹਾਨੂੰ ਅੱਠ ਪੁਆਇੰਟ ਤਿੰਨ ਜ਼ੀਰੋ ਤੋਂ ਲੈ ਕੇ ਅੱਠ ਪੁਆਇੰਟ ਤਿੰਨ ਪੰਜ ਪਰਸੈਂਟ ਦੇ ਹਿਸਾਬ ਨਾਲ ਲੋਨ ਮਿਲ ਸਕਦਾ ਹੈ। ਹੁਣ ਜੇਕਰ ਤੁਹਾਨੂੰ ਯਾਦ ਹੋਏਗਾ ਤਾਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਵੀ ਐਂਡ ਤੇ ਤੁਹਾਡੇ ਲਈ ਨਾ ਇੱਕ ਘੈਂਟ ਜਿਹਾ ਸਰਪ੍ਰਾਈਜ਼ ਹੈ, ਤੇ ਉਹ ਸਰਪ੍ਰਾਈਜ਼ ਇਹ ਹੈ ਕਿ ਅਸੀਂ ਹੋਮ ਲੋਨ ਤੇ ਨਾ ਇੱਕ ਮਾਸਟਰ ਕਲਾਸ ਹੋਸਟ ਕਰ ਰਹੇ ਹਾਂ ਬਿਲਕੁਲ ਫ੍ਰੀ ਆਫ ਕਾਸਟ। ਤੇ ਉਸ ਮਾਸਟਰ ਕਲਾਸ ਦੇ ਵਿੱਚ ਸਾਡੇ ਨਾਲ ਇੱਕ ਹੋਮ ਲੋਨ ਐਕਸਪਰਟ ਹੋਣਗੇ। ਤੇ ਉਸ ਮਾਸਟਰ ਕਲਾਸ ਦੀ ਖਾਸ ਗੱਲ ਇਹ ਹੈ ਕਿ ਉੱਥੇ ਤੁਹਾਡੇ one to one doubts clear ਹੋਣਗੇ ਬਿਲਕੁਲ ਫ੍ਰੀ ਦੇ ਵਿੱਚ। ਬਸ ਮੇਰੀ ਇੱਕੋ ਹੀ ਰਿਕੁਐਸਟ ਹੈ ਵੀ ਇਸ ਮਾਸਟਰ ਕਲਾਸ ਨੂੰ ਉਹੀ ਲੋਕ ਜੁਆਇਨ ਕਰਨ ਜਿਹੜੇ ਹੋਮ ਲੋਨ ਲੈਣ ਦਾ ਸੋਚ ਰਹੇ ਆ, ਜਾਂ ਫਿਰ ਜਿਨ੍ਹਾਂ ਦਾ ਆਲਰੇਡੀ ਕੋਈ ਹੋਮ ਲੋਨ ਚੱਲ ਰਿਹਾ ਹੈ ਤੇ ਉਹ ਰੀਫਾਈਨਾਂਸ ਕਰਵਾ ਕੇ ਰੇਟ ਘੱਟ ਕਰਵਾਉਣ ਦਾ ਸੋਚ ਰਹੇ ਆ। ਮਾਸਟਰ ਕਲਾਸ ਜੁਆਇਨ ਕਰਨ ਦੇ ਲਈ ਤੁਹਾਨੂੰ ਇੱਕ ਫਾਰਮ ਭਰਨਾ ਪਏਗਾ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.